ਸੂਬੇ ਵਿੱਚ ਹੋ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਲਈ ਟਰੈਫਿਕ ਪੁਲਿਸ ਵੱਲੋਂ ਅਕਸਰ ਹੀ ਉਪਰਾਲੇ ਕੀਤੇ ਜਾਂਦੇ ਹਨ। ਇਸ ਵਿੱਚ ਟਰੈਫਿਕ ਪੁਲਿਸ ਵੱਲੋਂ ਸਮੇਂ-ਸਮੇਂ ਤੇ ਸੈਮੀਨਾਰ ਲਗਾਏ ਜਾਂਦੇ ਹਨ ਅਤੇ ਸਕੂਲਾਂ ਅਤੇ ਕਾਲਜਾਂ ਵਿੱਚ ਜਾ ਕੇ ਬੱਚਿਆਂ ਨੂੰ ਟਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਜਾਂਦਾ ਹੈ, ਤਾਂ ਜੋ ਸੜਕ ਹਾਦਸੇ ਤੇ ਰੋਕਣ ਵਾਲੇ ਹਾਦਸਿਆਂ ਨੂੰ ਰੋਕਿਆ ਜਾ ਸਕੇ। ਅਜਿਹੀਆਂ ਹੀ ਕੁਝ ਤਸਵੀਰਾਂ ਅੱਜ ਪਠਾਨਕੋਟ ਵਿੱਚ ਵੇਖਣ ਨੂੰ ਮਿਲੀਆਂ, ਜਦੋਂ ਟਰੈਫਿਕ ਪੁਲਿਸ ਨੇ ਨਾਕਾ ਲਗਾਇਆ ਤੇ ਔਰਤਾਂ ਨੂੰ ਮੁਫਤ ਹੈਲਮੇਟ ਵੰਡੇ। ਇਸ ਦੌਰਾਨ ਹੈਲਮੇਟ ਦੀ ਅਹਿਮੀਅਤ ਨੂੰ ਸਮਝਿਆ ਗਿਆ, ਰਿਪੀਟ, ਅਹਿਮੀਅਤ ਨੂੰ ਸਮਝਿਆ ਗਿਆ, ਕਿਉਂਕਿ ਅਕਸਰ ਹੀ ਸੜਕ ਨਿਯਮਾਂ ਦੀ ਪਾਲਣਾ ਔਰਤਾਂ ਵੱਲੋਂ ਘੱਟ ਕੀਤੀ ਜਾਂਦੀ ਹੈ, ਜਿਸ ਕਾਰਨ ਮਾਸੂਮ ਲੋਕ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰੈਫਿਕ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਔਰਤਾਂ ਵੱਲੋਂ ਹੈਲਮੇਟ ਦੇ ਵਰਤੋਂ ਵਿੱਚ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਆਪਾਂ ਦੇਖਿਆ ਕਿ ਬਾਜ਼ਾਰ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਨੇ, ਲੜਕੀਆਂ ਨੇ, ਉਹ ਹੈਲਮਟ ਤੋਂ ਬਿਨਾਂ ਹੀ ਬਾਜ਼ਾਰ ਦੇ ਵਿੱਚ ਸਕੂਟਰੀਆਂ ਚਲਾਉਂਦੀਆਂ ਨੇ। ਤੇ ਅੱਜ ਆਪਾਂ ਸੋਚਿਆ ਵੀ ਜਿਹੜੀਆਂ ਲੜਕੀਆਂ ਨੇ, ਇਹਨਾਂ ਨੂੰ ਸਪੈਸ਼ਲ ਹੈਲਮਟ ਦੇ ਕੇ ਤੇ ਇਹਨਾਂ ਨੂੰ ਅਵੇਅਰ ਕੀਤਾ ਜਾਵੇ ਤਾਂ ਕਿ ਇਹ ਬਾਜ਼ਾਰ ਦੇ ਵਿੱਚ ਜਿਹੜੇ ਬਿਨਾਂ ਹੈਲਮਟ ਤੋਂ ਆਉਂਦੀਆਂ ਨੇ ਜਾਂ ਐਕਸੀਡੈਂਟ ਹੋ ਰਹੇ ਨੇ, ਨਾ ਹੋਣ। ਹਾਂਜੀ, ਔਰ ਇਹਨਾਂ ਨੂੰ ਕਾਫੀ ਅਸੀਂ ਤੁਹਾਡੇ ਸਾਹਮਣੇ ਹੈਲਮਟ ਵੀ ਤਕਸੀਮ ਕਰ ਰਹੇ ਹਾਂ ਔਰ ਇਹਨਾਂ ਨੂੰ ਬਰੀਫ ਵੀ ਕਰ ਰਹੇ ਹਾਂ।
ਸਰ, ਟ੍ਰੈਫਿਕ ਪੁਲਿਸ ਵੱਲੋਂ ਅਲੱਗ-ਅਲੱਗ ਸਮੇਂ ਦੇ ਉੱਤੇ ਨਿਵੇਕਲੀਆਂ ਪਹਿਲਾਂ ਜਿਹੜੀ ਕੀਤੀ ਜਾਂਦੀਆਂ, ਕਦੇ ਗਰੀਬਾਂ ਨੂੰ ਕੱਪੜੇ ਵਗੈਰਾ ਦਿੱਤੇ ਜਾਂਦੇ ਆ। ਸਰ, ਇੱਥੇ ਇਹ ਉਪਰਾਲੇ ਨੂੰ ਸ਼ਲਾਘਾ ਜਿਹੜੀ ਹੈ ਸ਼ਹਿਰ ਵਾਸੀ ਕਰਦੇ ਆ, ਤੁਸੀਂ ਕਿੱਦਾਂ ਦੇਖਦੇ ਹੋ ਸਰ ਇਹਨੂੰ?
ਚਲੋ, ਬਹੁਤ ਵਧੀਆ ਗੱਲ ਹੈ। ਅਸੀਂ ਤੇ ਆਪਣੀ ਡਿਊਟੀ ਜਿਹੜੀ ਉਹ ਕਰ ਰਹੇ ਹਾਂ ਜੀ ਆਪਣੀ ਤਨਦੇਹੀ ਨਾਲ, ਤੇ ਬਾਕੀ ਜੇ ਲੋਕਾਂ ਨੂੰ ਸਾਡਾ ਚੰਗਾ ਲੱਗ ਰਿਹਾ ਕੰਮ ਤੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you. ਹਾਂਜੀ, thank you.